ਪੰਜਾਬ, ਜਿਸ ਦੀ ਧਰਤੀ ਹਮੇਸ਼ਾ ਸੋਨੇ ਵਰਗੇ ਖੇਤਾਂ ਨਾਲ ਜਾਣੀ ਜਾਂਦੀ ਹੈ, ਅੱਜ ਹੜ੍ਹਾਂ ਦੇ ਕਹਿਰ ਨਾਲ ਤਬਾਹੀ ਦੇ ਮੰਜ਼ਰ ਵੇਖ ਰਹੀ ਹੈ। ਨਦੀਆਂ ਨੇ ਆਪਣੇ ਕੰਢੇ ਲੰਘ ਕੇ ਪਿੰਡਾਂ ਨੂੰ ਆਪਣੇ ਵਿੱਚ ਸਮਾ ਲਿਆ। ਖੇਤ ਜਿੱਥੇ ਫਸਲਾਂ ਪੱਕ ਰਹੀਆਂ ਸਨ, ਅੱਜ ਪਾਣੀਆਂ ਹੇਠਾਂ ਦੱਬ ਗਏ ਹਨ। ਘਰਾਂ ਦੇ ਚੁੱਲ੍ਹੇ ਬੁਝ ਗਏ ਹਨ ਤੇ ਅਨੇਕਾਂ ਪਰਿਵਾਰ ਬੇਘਰ ਹੋ ਚੁੱਕੇ ਹਨ। ਬੱਚਿਆਂ ਦੀਆਂ ਮੁਸਕਾਨਾਂ ਗਾਇਬ ਹੋ ਗਈਆਂ, ਮਾਵਾਂ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹਨ। ਹਰ ਚਿਹਰੇ ਉੱਤੇ ਇੱਕੋ ਸਵਾਲ, ਅਸੀਂ ਹੁਣ ਕਿੱਥੇ ਜਾਈਏ? ਪਰ ਇਹ ਸਭ ਦੇ ਬਾਵਜੂਦ ਪੰਜਾਬੀ ਹੌਸਲਾ ਨਹੀਂ ਹਾਰਦੇ। ਜਿਸ ਧਰਤੀ ਨੇ ਸਾਨੂੰ ਸਿਖਾਇਆ ਕਿ ਸੇਵਾ ਹੀ ਸਭ ਤੋਂ ਵੱਡਾ ਧਰਮ ਹੈ, ਉਸ ਧਰਤੀ ਦੇ ਧੀਆਂ ਪੁੱਤਰ ਅੱਜ ਵੀ ਇੱਕ ਦੂਜੇ ਦਾ ਸਾਥ ਦੇ ਰਹੇ ਹਨ। ਲੰਗਰਾਂ ਰਾਹੀਂ ਭੁੱਖੇ ਪੇਟਾਂ ਨੂੰ ਰੋਟੀ ਮਿਲ ਰਹੀ ਹੈ। ਸੇਵਾਦਾਰ ਹੜ੍ਹਾਂ ਵਿੱਚ ਫਸੇ ਹੋਏ ਲੋਕਾਂ ਨੂੰ ਬਚਾ ਰਹੇ ਨੇ। ਦੁੱਖਾਂ ਦੇ ਇਸ ਸਮੇਂ ਵਿੱਚ ਵੀ ਪੰਜਾਬੀ ਹੌਸਲਾ ਜਗਾਉਂਦੇ ਨੇ, ਕਿਉਂਕਿ ਉਹ ਜਾਣਦੇ ਨੇ ਕਿ ਹਰੇਕ ਹਨੇਰੇ ਦੇ ਬਾਅਦ ਇੱਕ ਨਵਾਂ ਸਵੇਰਾ ਜ਼ਰੂਰ ਚੜ੍ਹਦਾ ਹੈ। ਵਾਹਿਗੁਰੂ ਦੇ ਨਾਮ ਨਾਲ ਸਾਨੂੰ ਯਕੀਨ ਹੈ ਕਿ ਪੰਜਾਬ ਦੁਬਾਰਾ ਖੜੇਗਾ। ਆਓ ਅਸੀਂ ਸਭ ਮਿਲ ਕੇ ਹੜ੍ਹਾਂ ਨਾਲ ਪ੍ਰਭਾਵਿਤ ਪਰਿਵਾਰਾਂ ਲਈ ਹੱਥ ਵਧਾਈਏ, ਕਿਉਂਕਿ ਪੰਜਾਬ ਸਿਰਫ ਇੱਕ ਧਰਤੀ ਨਹੀਂ, ਪੰਜਾਬ ਸਾਡੀ ਮਾਂ ਹੈ ਤੇ ਮਾਂ ਦੀ ਰੱਖਿਆ ਕਰਨਾ ਸਾਡਾ ਸਭ ਦਾ ਫਰਜ਼ ਹੈ। ਹੇ ਵਾਹਿਗੁਰੂ, ਪਿਆਰੇ ਪੰਜਾਬ ਨੂੰ ਹੜ੍ਹਾਂ ਦੀ ਇਸ ਮੁਸੀਬਤ ਤੋਂ ਬਚਾਓ, ਪ੍ਰਭਾਵਿਤ ਪਰਿਵਾਰਾਂ ਨੂੰ ਹੌਸਲਾ ਬਖਸ਼ੋ ਤੇ ਸਭ ਦੇ ਦੁੱਖ ਦਰਦ ਦੂਰ ਕਰੋ। ਆਓ ਸਾਰੀ ਸੰਗਤ ਮਿਲ ਕੇ ਚੜ੍ਹਦੀ ਕਲਾ ਦੀ ਅਰਦਾਸ ਕਰੀਏ। ਇਹ ਸਮਾਂ ਇੱਕ ਦੂਜੇ ਦਾ ਸਾਥ ਦੇਣ ਦਾ ਹੈ। ਆਓ ਸੰਗਤ ਮਿਲ ਕੇ ਹੜ੍ਹਾਂ ਨਾਲ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਲਈ ਹੱਥ ਵਧਾਈਏ। ਜਿਸ ਧਰਮ ਨੇ ਸਾਨੂੰ ਸੇਵਾ ਸਿਖਾਈ, ਅੱਜ ਉਹੀ ਸੇਵਾ ਪੰਜਾਬ ਦੀ ਲੋੜ ਹੈ। ਆਓ ਮਿਲ ਕੇ ਅੱਗੇ ਵਧੀਏ।